ਤੇ ਯਾਰ ਹੁਣ ਮੈਂ ਬਿਲਕੁਲ ਤਿਆਰ ਹੋ ਕੇ ਪੱਗ ਪੱਗ ਬੰਨ੍ਹ ਕੇ, ਤੇ ਤੁਸੀਂ ਚੈੱਕ ਕਰ ਸਕਦੇ ਪੈਂਟ ਸ਼ਰਟ ਪਾ ਕੇ ਬਿਲਕੁਲ ਤਿਆਰ ਆ। ਤੇ ਹੁਣ ਬਾਬਾ ਜੀ ਪਾਠ ਵੀ ਕਰਨ ਲੱਗ ਪਏ ਨੇ ਸਪੀਕਰ ਤੇ, ਤੁਸੀਂ ਚੈੱਕ ਕਰ ਸਕਦੇ, ਸਪੀਕਰ ਦੀ ਆਵਾਜ਼ ਸੁਣ ਸਕਦੇ, ਪਾਠ ਵੀ ਹੋਣ ਲੱਗ ਪਿਆ ਹੈ। ਤੇ ਹੁਣ ਮੈਂ ਜਾਵਾਂਗਾ ਜੀ ਗੁਰਦੁਆਰੇ ਤੇ ਉੱਥੇ ਜਾ ਕੇ ਫਿਰ ਉੱਥੋਂ ਦਾ ਵਿਊ ਦਿਖਾਵਾਂਗਾ ਤੁਹਾਨੂੰ। ਤੇ ਚਲੋ ਜੀ ਚੱਲਦੇ ਹਾਂ। ਆ ਗੁਰਦੁਆਰਾ ਸਾਹਿਬ ਦਾ ਪਾਠ ਹੋ ਰਿਹਾ ਹੈ ਤੇ ਜਿੱਥੋਂ ਦਾ ਅੱਜ ਵਲੌਗ ਪੈਣਾ ਉਸ ਡੈਸਟੀਨੇਸ਼ਨ ਤੇ ਗੁਰਦੁਆਰਾ ਸਾਹਿਬ ਪਹੁੰਚ ਗਿਆ ਮੈਂ।
ਅੰਮ੍ਰਿਤ ਵਰਸੇ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਧਰਮ ਜੋਤਾ, ਬ੍ਰਹਮ ਗਿਆਨੀ ਕਾ ਪੂਰਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਦਾ ਮੁੰਡਾ, ਬ੍ਰਹਮ ਗਿਆਨੀ ਕੋ ਸੁਭਲਾ, ਬ੍ਰਹਮ ਗਿਆਨੀ ਸੁਪਨ ਬੜਾ, ਬ੍ਰਹਮ ਗਿਆਨੀ ਸੰਗ ਸਦਾ ਵਾਰ, ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਬ੍ਰਹਮ ਕਾ ਬ੍ਰਹਮ ਸ਼ਬਦ ਮੰਦ, ਬ੍ਰਹਮ ਗਿਆਨੀ ਕਾ ਆਪ, ਬ੍ਰਹਮ ਗਿਆਨੀ ਕਾ ਪਾਠ ਪ੍ਰਤਾਪ, ਬ੍ਰਹਮ ਗਿਆਨੀ ਕਾ ਦਸਮ ਪਾਈ ਪਾਈਐ, ਬ੍ਰਹਮ ਗਿਆਨੀ ਕੋ ਬਲ ਜਾਈਐ।
ਬਹੁਤ ਹੀ ਘੈਂਟ ਵਿਊ ਆ ਰਿਹਾ ਗੁਰਦੁਆਰਾ ਸਾਹਿਬ ਦਾ।
ਹੁਣ ਉਹ ਇਹ ਨਾ ਜੰਮਦਾ ਨਹੀਂ ਇਹਨਾਂ, ਉਹ ਗਰਮੀ ਨੂੰ ਜੰਮਦਾ ਨਹੀਂ ਨਾ।
ਆਂਦੇ ਦਿਨ ਨੂੰ ਮੁੱਖ ਰੱਖ ਕੇ ਹਲਵਾਈ ਸਾਹਿਬ ਬ੍ਰੈਡ ਕੱਢਣ ਦੇ ਆ, ਵੇਸਣ ਚ ਸੁੱਟੇ ਹੋਏ ਸਾਰਿਆਂ ਨੇ। ਇਧਰ ਲੱਗਾ ਜੀ ਅਮਰਤ ਹਲਵਾਈ, ਸਾਹਿਬ ਸਿੰਘ ਹਲਵਾਈ ਦਾ ਸਭ ਤੋਂ ਵੱਡਾ ਸੁਪੁੱਤਰ। ਤੇ ਇਧਰ ਲੱਗਾ ਸਾਧ ਸੰਗਤ ਜੀ ਹੈਪੀ ਹਲਵਾਈ, ਇਹ ਵਿਚਕਾਰਲਾ ਸੁਪੁੱਤਰ ਆ ਸਾਹਿਬ ਸਿੰਘ ਹਲਵਾਈ ਦਾ। ਸੱਚ ਆ ਨਾ, ਵਿਚਕਾਰਲਾ ਹੀ ਆ ਨਾ। ਇਹ ਕਾਹ ਹਲਵਾਈ ਲੱਗਾ ਜੀ, ਬ੍ਰੈਡਾਂ ਦੀ ਕਟਿੰਗ ਕਰ ਰਿਹਾ। ਇੱਥੇ ਰੱਖੋ ਚਾਰ। ਬਈ ਮਿੱਤਰੋ, ਅੱਜ ਸੰਗਰਾਂਦ ਦਾ ਦਿਨ ਆ ਤੇ ਅੱਜ ਦੇ ਦਿਨ ਮਤਲਬ ਕਿ ਹਰ ਸੰਗਰਾਂਦ ਤੇ ਸਾਡੇ ਗੁਰਦੁਆਰਾ ਸਾਹਿਬ 'ਚ ਪਕੌੜਿਆਂ ਦਾ ਲੰਗਰ ਤੇ ਚਾਹ ਦਾ ਲੰਗਰ ਵਰਤਾਇਆ ਜਾਂਦਾ ਵਾ। ਤੇ ਅੱਜ ਵੀ ਸੇਮ ਉਸੇ ਤਰ੍ਹਾਂ ਫੇਰ ਲੰਗਰ ਦੀ ਬਿਲਕੁਲ ਤਿਆਰੀ ਹੋ ਰਹੀ ਆ। ਅੰਮ੍ਰਿਤ ਵੇਲੇ ਦਾ ਟਾਈਮ ਆ, ਪੰਜ ਵਜੇ ਦੇ ਕਰੀਬ ਨਾਲ ਆ, ਛੇ ਸਾਢੇ ਛੇ ਵਜੇ ਨਾਲ ਭੋਗ ਪਊਗਾ ਤੇ ਉਦੋਂ ਲਗਭਗ ਪਕੌੜਿਆਂ ਦਾ ਲੰਗਰ ਚਲਾਇਆ ਜਾਊਗਾ। ਇੱਧਰ ਲਾਲੇ ਹੋਣੀ ਥਾਲ ਲੈ ਕੇ ਜਾਂਦੇ ਆ, ਸਫਾਈ ਕਰਨੀ ਇਹਨਾਂ ਥਾਲਾਂ ਦੇ ਵਿੱਚ ਪਕੌੜੇ, ਚਟਨੀ ਉਹ ਵਰਤਾਈ ਜਾਊਗੀ।
ਇਧਰ ਹੈਪੀ ਵੀਰ ਮੈਨੂੰ ਲੱਗਦਾ ਚਟਨੀ ਬਣਾਉਣ ਦਿਆ, ਜਾਪਦਾ ਰੰਗ ਰੰਗ ਘੋਲਿਆ ਇਹਨੇ। ਚਟਨੀ ਬਣਾਉਣ ਦਿਆ ਵੀਰ? ਹਾਂਜੀ ਠੀਕ ਹੈ ਜੀ, ਠੀਕ ਠੀਕ ਹੈ।
ਚਟਨੀ ਚਟਨੀ।
ਪਕੌੜਿਆਂ ਦੇ ਨਾਲ ਇਹਨੇ ਚਟਨੀ ਵਰਤਾਉਣੀ ਹੈ ਨਾ ਫਿਰ। ਹਾਂਜੀ। ਇੱਧਰ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਰਹੀ ਆ, ਜਿਹੜੀ ਕਿ ਸਮਾਪਤੀ ਦੇ ਟਾਈਮ ਤੇ ਗੁਰੂ ਮਹਾਰਾਜ ਵੱਲੋਂ ਭੋਗ ਲਗਾ ਕੇ ਤੇ ਉਦੋਂ ਸਾਧ ਸੰਗਤ ਦੇ ਵਿੱਚ ਵਰਤਾਈ ਜਾਊਗੀ, ਤਾਂ ਕਿ ਧੋਤੇ ਜਾਣ ਤੇ ਸਾਫ਼ ਚੀਜ਼ ਸਾਰੀ ਸੰਗਤ ਨੂੰ ਵਰਤਾਈ ਜਾਵੇ। ਲਾਲੀ ਵੀਰ ਤੇ ਨਵਰੂਪ ਵੀਰ ਦੋਵੇਂ ਲੱਗੇ ਤੇ ਪਤੀਲਾ ਭਰਤਾ ਇਹਨਾਂ ਨੇ। ਓਏ ਆ ਲੈ ਲਾਲੀ ਵਾਲੇ ਨਜ਼ਰ ਤਦ ਕਰਕੇ ਘੇਰੇ ਘੇਰੇ ਦੇਖ ਸਕਦੇ, ਹਲੇ ਓਨਾ ਚੰਨ ਨਹੀਂ ਹੋਇਆ। ਤੇ ਇੱਧਰ ਆ ਇੱਥੇ ਰੱਖ ਓਏ
ਓਏ ਕੀ ਕੀ ਆਂਦਾ ਏ?
ਵੇਲਾ ਰਮਣਾ ਕਹਿੰਦਾ ਮੈਂ ਤਿੰਨ ਵਜੇ ਆ ਜਾਊਂ। ਓ ਤੇਰੇ ਤਿੰਨ ਵਜੇ ਨਹੀਂ ਹਲੀ, ਆਹ ਚੱਲ ਗਿਆ ਹੁਣ। ਬਈ ਯਾਰ ਲਗਭਗ ਸਾਰੀਆਂ ਹੀ ਤਿਆਰੀਆਂ ਹੋਈ ਜਾਂਦੀਆਂ ਵਾ ਤੇ ਹੁਣ ਕੰਮ ਕੰਮ ਸਾਰੇ ਹੋ ਗਏ ਆ। ਚਾਹ ਵੀ ਧਰਤੀ ਆ, ਪਕੌੜੇ ਵੀ ਨਿਕਲ ਗਏ ਆ, ਬ੍ਰੈਡ ਕੱਢੇ ਇਹਨਾਂ ਨੇ, ਲਗਭਗ ਵਿਹਲੇ ਹੋ ਗਏ ਆ। ਦਿਨ ਕਾਫੀ ਚੜ ਗਿਆ ਅੱਗੇ ਨਾਲੋਂ। ਅੱਗੇ ਤੇ ਜਦੋਂ ਮੈਂ ਆਇਆ ਸਵੇਰੇ ਸਵੇਰੇ ਉਦੋਂ ਨਹੀਂ ਇੰਨਾ ਦਿਨ ਹੈਗਾ, ਤੇ ਹੁਣ ਤਾਂ ਲਗਭਗ ਜ਼ਿਆਦਾ ਹੋ ਗਿਆ। ਦੇਖੋ ਗੁਰਦੁਆਰਾ।
ਜਾਂ ਵੱਜ ਗਏ ਸੱਤ ਤੇ ਹੁਣ ਤੂੰ ਤੁਰਿਆ ਵਾ ਨਾ। ਪਹਿਲਾਂ ਕਿੱਥੇ ਹੈ ਸਵੇਰ ਦਾ?
ਜਾਓ ਲੈ ਆਓ ਬਾਹਰ।
ਜਾਂ ਵੱਜ ਗਏ ਸੱਤ ਤੇ ਉਹਨਾਂ ਨੂੰ ਆ ਗਿਆ। ਮੈਂ ਤਿੰਨ ਵਜੇ ਆ ਜਾਊਂ ਜੀ, ਮੈਂ ਤਿੰਨ ਵਜੇ ਆ ਜਾਊਂ। ਮੈਂ ਅੱਗੇ ਵੀ ਆਉਂਦਾ ਰਿਹਾ। ਚੰਗਾ ਤਿੰਨ ਵਜੇ ਆਇਆ। ਤਿੰਨ ਨਹੀਂ ਵਜੇ ਤੇਰੇ? ਇਹਦੇ ਹੋਣੇ ਆ ਤਿੰਨ। ਕਹਿ ਕਹਿ ਵੇਖੀ ਕਹਿ।
ਕਿਹੜਾ ਖੁੱਲ ਕੇ ਆ ਗਿਆ ਏ? ਬੜਾ ਸਿੱਧਾ ਬੰਦਾ।
ਆਏ ਹੈ ਹੈ ਕਹਿੰਦੇ ਪ੍ਰਿੰਸ ਵੀ ਚਿੱਟਾ ਪਾ ਗਿਆ ਆ।
ਮੋਟਰਸਾਈਕਲ ਭਜਾਇਆ ਤੇ ਮੇਰੇ ਲਾਗੋਂ ਦੀ ਹੱਥ ਛੱਡ ਕੇ ਕਰਦੇ ਫੰਟ ਲੈਣੀ ਪੈਣੀ ਜੇ ਪਿਆ ਹੋਵੇ।
ਉਹ ਦਿਨ ਟਰੈਕਟਰ ਖਰਾਬ ਕਰਤਾ ਇਹਨੇ।
ਨਹੀਂ ਗੁਰੂਆ, ਛੱਡ ਦੇ। ਉਹ ਗੱਲ ਨਹੀਂ ਕਰਨੀ।
ਟਰੈਕਟਰ ਦਾ ਕੀ, ਟਰੈਕਟਰ ਦਾ ਕੀ ਤੋੜਿਆ ਇਹਨੇ ਓਏ? ਪ੍ਰਿਆ ਐਡਾ ਬੈਠਾ ਥਾਂ ਤੇ ਟਰੈਕਟਰ ਦਾ ਆਪੇ ਕੋਈ ਨਾ ਕੋਈ ਟੁੱਟਣਾ ਹੀ। ਬੜਾ ਫੋਨ ਕੋਲ ਬੜਾ ਹੀ ਆਂਦਾ ਹੀ ਉਹਦੇ। ਓਏ ਓਏ ਮਾਰ ਦੇ ਆਏ। ਹੁਣ ਗੱਲ ਬਣੀ। ਬਾਤ ਆਈ ਪਾਸੇ ਨੁਕਰੇ ਲਾ ਕੇ।
ਨਹੀਂ, ਹੁਣ ਮੇਰਾ ਖੁੱਲਿਆ ਤੇ ਘੱਗਰ ਦੇ ਪਤਾ ਆ ਜਾਂਦਾ ਇਹਨੂੰ।
ਆਹੋ।
ਮੇਰੇ ਵੀਰ ਦਾ ਮੁੰਡਾ ਹੈ।
ਚੰਗਾ।